ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਰਮ ਸਨਮਾਨਯੋਗ, ਪਰਮ ਸਤਿਕਾਰਯੋਗ, ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਵਾਲੀਏ ਕੁਲ ਆਲਮ, ਗਰੀਬ ਨਵਾਜ, ਸ਼ਬਦ ਗੁਰੂ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਤਖਤ ਤੇ ਬਿਰਾਜਮਾਨ ਦਸੋਂ ਪਾਤਸ਼ਾਹੀਆਂ ਕੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਪਾਠ, ਪਵਿੱਤਰ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀਓ, ਆਓ ਮਨ ਬਿਰਤੀਆਂ ਨੂੰ ਕਰੀਏ ਇਕਾਗਰ। ਔਰ ਜੋ ਆਪਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਇਤਿਹਾਸ ਦੀ ਲੜੀਵਾਰ ਵਿਚਾਰ ਕਰ ਰਹੇ ਹਾਂ, ਆਓ ਇਸ ਪਾਵਨ ਵਿਚਾਰ ਨੂੰ ਅੱਗੇ ਪ੍ਰਾਰੰਭ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ। ਮੈਂ ਹੋਰ ਥਾਉ ਨਾਹੀ ਜਿਸ ਪੈ ਕਰੂੰ ਬੇਨੰਤੀ, ਮੇਰਾ ਦੁੱਖ ਸੁਖ ਤੁਝ ਹੀ ਪਾਸ। ਪਰਮ ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਭਾਈ ਬਾਲਾ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੂਸਰੇ ਪਾਤਸ਼ਾਹ, ਉਹਨਾਂ ਨੂੰ ਕਥਾ ਸੁਣਾਉਂਦੇ ਹੋਏ ਕਹਿ ਰਹੇ ਹਨ, ਨਿਤ ਨਾਨਕ ਆਪਣ ਪੈ ਸੋ ਰਹੈ, ਜੇ ਹੇਰਨ ਤੇ ਅਗ ਓਗ ਦਹੈ। ਕਹਿੰਦੇ ਧੰਨ ਗੁਰੂ ਨਾਨਕ ਦੇਵ ਜੀ ਰੋਜ਼ਾਨਾ ਹੱਟੀ ਦੇ ਉੱਤੇ ਰਹਿੰਦੇ ਨੇ, ਮੋਦੀ ਖਾਨੇ ਤੇ ਰਹਿੰਦੇ ਐ। ਹੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ, ਉਹ ਮੇਰੇ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ, ਜੇ ਹੇਰਨ ਤੇ ਅਗ ਓਗ ਦਹੈ, ਜਿਨ੍ਹਾਂ ਦੇ ਹੇਰਨ ਭਾਵ ਕਿ ਵੇਖਣ ਕਰ, ਦਰਸ਼ਨ ਕਰਨ ਕਰਕੇ, ਜਿਸ ਮੇਰੇ ਸਤਿਗੁਰੂ ਦੇ ਦਰਸ਼ਨ ਕਰਨ ਕਰਕੇ ਸਾਰੇ ਪਾਪ ਸੜ ਜਾਂਦੇ ਹਨ। ਉਹ ਜਿਸ ਕਿਸੇ ਨੂੰ ਵੀ ਦਇਆ ਦੀ ਨਜ਼ਰ ਨਾਲ ਵੇਖ ਲੈਂਦੇ, ਭਾਈ ਬਾਲਾ ਕਹਿੰਦਾ ਉਸ ਨੂੰ ਸੰਸਾਰ ਸਾਗਰ ਤੋਂ ਪਾਰ ਤੇ ਉਤਾਰ ਦਿੰਦੇ ਸਨ।
ਕਹਿਣ ਲੱਗੇ ਜੀ, ਇੱਕ ਦਿਨ ਭੈਣ ਨਾਨਕੀ ਜੀ ਦੇ ਘਰ ਚਲੇ ਗਏ ਮੇਰੇ ਸਤਿਗੁਰੂ। ਆਪਣਾ ਮੁਖੜਾ ਚੰਨ ਜਿਹਾ ਚਮਕਦਾ ਸੀ ਉਹਨਾਂ ਦਾ ਮੁਖ। ਧਰਤੀ ਉੱਤੇ ਹੌਲੀ ਹੌਲੀ ਪੈਰ ਧਰਦੇ ਸਨ। ਉਹਨਾਂ ਚਰਨਾਂ ਦੀ ਉਪਮਾ ਕਮਲ ਫੁੱਲ ਨਾਲ ਵੀ ਭਲੀ ਪ੍ਰਕਾਰ ਆਖੀ ਜਾ ਸਕਦੀ ਹੈ। ਭਾਵ ਕਿ ਕੋਮਲ ਚਰਨ ਸਤਿਗੁਰੂ ਦੇ ਹੌਲੀ ਹੌਲੀ ਤੁਰਦੇ ਹੋਏ ਆਪਣੀ ਭੈਣ ਨਾਨਕੀ ਦੇ ਘਰ ਚਲੇ ਗਏ। ਭੈਣ ਆਪਦੇ ਚੰਨ ਜਿਹੇ ਮੁਖੜੇ ਨੂੰ ਵੇਖ ਕੇ ਬੜਾ ਪ੍ਰਸੰਨ ਹੋਈ, ਮਾਨੋ ਉਸ ਨੂੰ ਸਾਰੇ ਸੰਸਾਰ ਦੀਆਂ ਖੁਸ਼ੀਆਂ ਪ੍ਰਾਪਤ ਹੋ ਗਈਆਂ ਹੋਣ। ਤੁਲਸਾ ਦਾਸੀ ਨੇ ਸੁੰਦਰ ਪਲੰਘ ਡਾਹਿਆ ਤੇ ਭੈਣ ਦੇ ਕੋਲ ਮੇਰੇ ਸਤਿਗੁਰੂ ਜੀ ਬੈਠ ਗਏ। ਤਾਂ ਭੈਣ ਜੀ ਬੋਲੇ ਨੇ, ਕਹਿੰਦੀ, ਤੁਸੀਂ ਅੱਜ ਵੀਰ ਬਿਨਾਂ ਸੱਦੇ ਤੋਂ ਸਾਡੇ ਘਰ ਚਰਨ ਪਾਏ ਨੇ, ਮੈਂ ਸਮਝਦੀ ਹਾਂ ਕਿ ਇਹ ਮੇਰੇ ਵੀਰ ਦੀ ਕਿਰਪਾਲਤਾ ਹੈ। ਅੱਜ ਤੁਸੀਂ ਬਿਨਾਂ ਸੱਦੇ ਤੋਂ ਮੇਰੇ ਘਰ ਆਏ ਹੋ, ਮੈਨੂੰ ਦਰਸ਼ਨ ਦਿੱਤੇ ਹੋ, ਤੇ ਮੇਰੇ ਵੀਰ, ਮੈਂ ਦੇਖਦੀ ਸੋਚਦੀ ਹਾਂ ਕਿ ਇਹ ਬੜੀ ਤੁਹਾਡੀ ਕਿਰਪਾ ਹੈ, ਬੜੀ ਕਿਰਪਾਲਤਾ। ਮੇਰੇ ਮਨ ਵਿੱਚ ਤਾਂ ਤੁਹਾਡਾ ਮੁਖੜਾ ਵੇਖਣ ਦੇ, ਦਰਸ਼ਨ ਕਰਨ ਦੀ ਸਦਾ ਹੀ ਰੀਝ ਬਣੀ ਰਹਿੰਦੀ ਹੈ। ਤੇ ਜਦ ਵੀ ਮੈਂ ਯਾਦ ਕਰਦੀ ਹਾਂ, ਉਦੋਂ ਤੁਸੀਂ ਆਣ ਪੁੱਜਦੇ ਹੋ। ਜਦੋਂ ਵੀ ਮਨ ਵਿੱਚ ਮੈਂ ਤੁਹਾਨੂੰ ਚੇਤੇ ਕਰਦੀ ਹਾਂ, ਤੁਸੀਂ ਅੰਤਰਜਾਮੀ ਹੋ, ਜਾਣੀ ਜਾਣ ਹੋ, ਤੁਸੀਂ ਆ ਕੇ ਦਰਸ਼ਨ ਦੇ ਦਿੰਦੇ ਹੋ, ਪੁੱਜ ਜਾਂਦੇ ਹੋ। ਫਿਰ ਸਤਿਗੁਰੂ ਨਾਨਕ ਮਹਾਰਾਜ ਜੀ ਬੋਲੇ, ਸੁਣੋ ਭੈਣ ਜੀ, ਸਾਨੂੰ ਤਾਂ ਤੁਸੀਂ ਸਦਾ ਆਪਣੇ ਸੇਵਕ ਸਮਝਿਆ ਕਰੋ। ਤੁਸੀਂ ਸੱਦਣ ਦੀ ਰਤਾ ਇੱਛਾ ਨਾ ਤਾਂ ਕਰੋ ਤਾਂ ਮੈਂ ਤੁਰੰਤ ਆਵਾਂਗਾ। ਭਾਵ ਕਿ ਥੋੜ੍ਹੀ ਜਿਹੀ ਵੀ ਤੁਹਾਡੀ ਇੱਛਾ ਹੋਵੇਗੀ ਤਾਂ ਮੈਂ ਉਸੇ ਵੇਲੇ ਤੁਹਾਨੂੰ ਮਿਲਣ ਆਵਾਂਗਾ, ਮੈਂ ਰੁਕਦਾ ਨਹੀਂ। ਤੁਸੀਂ ਮੈਥੋਂ ਵੱਡੀ ਉਮਰ ਦੇ ਵੱਡੇ ਹੋ, ਪਰ ਫਿਰ ਵੀ ਤੁਸੀਂ ਮੇਰੀ ਆਗਿਆ ਦੀ ਅਭਿਲਾਸ਼ਾ ਵਿੱਚ ਰਹਿੰਦੇ ਹੋ, ਮੇਰੀ ਆਗਿਆ ਦਾ ਪਾਲਣ ਕਰਦੇ ਹੋ। ਸੋ ਮੈਂ ਆਪ ਜੀ ਦੀ ਕੋਈ ਵੀ ਗੱਲ ਕਦੇ ਮੋੜ ਨਹੀਂ ਸਕਦਾ। ਕਿਉਂ? ਕਿਉਂਕਿ ਤੁਹਾਡੀ ਹੀ ਤਾਂ ਸਭ ਕਿਰਪਾ ਹੈ ਮੇਰੇ ਉੱਤੇ। ਵੇਖੋ, ਮੇਰੇ ਸਤਿਗੁਰੂ ਆਪਣੀ ਭੈਣ ਜੀ ਨੂੰ ਕਿੰਨਾ ਸਤਿਕਾਰ ਦੇ ਰਹੇ ਨੇ। ਭੈਣ ਜੀ, ਤੇਰੀ ਕਿਰਪਾ ਮੇਰੇ ਤੇ, ਤੇਰੀ ਬਖਸ਼ਿਸ਼ ਹੈ ਮੇਰੇ ਤੇ, ਤੇ ਤੇਰੀ ਆਗਿਆ ਕੀਤੀ ਮੈਂ ਕਿਵੇਂ ਮੋੜ ਸਕਦਾ ਹਾਂ? ਕਿਉਂਕਿ ਤੁਸੀਂ ਮੈਥੋਂ ਉਮਰ ਵਿੱਚ ਵੱਡੇ ਹੋ। ਸੰਸਾਰ ਦੇ ਕੰਮ ਇਹ ਸਾਰੇ ਇੱਕ ਜਾਲ ਦੇ ਸਮਾਨ ਨੇ, ਅਸੀਂ ਉਹਨਾਂ ਵਿੱਚ ਫਸੇ ਹੋਏ ਹਾਂ। ਇਸ ਜਾਲ ਚੋਂ ਬੇਲਾਗ ਬੰਦਿਆਂ, ਭਾਵ ਕਿ ਸੰਤਾਂ ਨੂੰ ਮਿਲੇ ਤੋਂ ਬਗੈਰ ਕਿਵੇਂ ਨਿਕਲ ਸਕਾਂਗੇ? ਸਤਿਗੁਰੂ ਕਹਿਣ ਲੱਗੇ, ਭਾਈ, ਜਿਹੜੇ ਆਹ ਦੁਨਿਆਵੀ ਧੰਦੇ ਐ ਭੈਣ ਜੀ, ਇੱਕ ਜਾਲ ਦੀ ਤਰ੍ਹਾਂ ਵਾ, ਔਰ ਇਸ ਜਾਲ ਚੋਂ ਨਿਕਲਣ ਦੇ ਲਈ ਸਾਨੂੰ ਸੰਤਾਂ ਨੂੰ ਮਿਲੇ ਤੋਂ ਬਗੈਰ, ਸਤਿਗੁਰੂ ਤੋਂ ਮਿਲੇ ਤੋਂ ਬਗੈਰ ਅਸੀਂ ਨਿਕਲ ਨਹੀਂ ਸਕਦੇ। ਨੇੜੇ ਰਹਿੰਦਿਆਂ ਵੀ ਮੇਲ ਨਹੀਂ ਹੋ ਰਿਹਾ। ਸਿਆਣੇ ਲੋਕ ਇਹੀ ਦ੍ਰਿਸ਼ਟਾਂਤ ਮਿਸਾਲਾਂ ਦਿੰਦੇ ਨੇ।
ਤਾਂ ਭੈਣ ਨਾਨਕੀ ਜੀ ਬੋਲੇ ਨੇ, ਬੋਲੀ ਕਹਿੰਦੇ, ਅਣਜਾਣਾਂ ਸਾਹਮਣੇ ਅਜਿਹੀਆਂ ਕਹਾਣੀਆਂ ਪਾਉਂਦੇ ਹੋ, ਤੁਸੀਂ ਤਾਂ ਸੰਸਾਰ ਨੂੰ ਤਾਰਨ ਲਈ ਇਸ ਧਰਤੀ ਦੇ ਉੱਤੇ ਜਨਮ ਲਿਆ। ਕਿਉਂਕਿ ਮੈਂ ਬੇਨਤੀ ਕਰਦਾ ਹੁੰਦਾ, ਸਾਰਿਆਂ ਤੋਂ ਪਹਿਲਾਂ ਜਿਹੜਾ ਸਿੱਖ ਰਾਏ ਬੁਲਾਰ ਤੇ ਦੂਸਰਾ ਸਿੱਖ ਬੀਬੀ ਨਾਨਕੀ ਨੂੰ ਮੰਨਿਆ ਜਾਂਦਾ ਹੈ, ਜਿਨ੍ਹਾਂ ਨੇ ਬਚਪਨ ਤੋਂ ਹੀ ਮੇਰੇ ਸਤਿਗੁਰੂ ਦੀ ਅਜ਼ਮਤ ਨੂੰ ਸਮਝ ਲਿਆ ਸੀ। ਹੁਣ ਭੈਣ ਨਾਨਕੀ ਜੀ ਕਹਿੰਦੇ, ਵੀਰ ਤੁਸੀਂ ਤਾਂ ਅਣਜਾਣਾਂ ਸਾਹਮਣੇ ਅਜਿਹੀਆਂ ਕਹਾਣੀਆਂ ਪਾਉਂਦੇ ਹੋ, ਸਾਨੂੰ ਪਤਾ ਕਿ ਤੁਸੀਂ ਸੰਸਾਰ ਨੂੰ ਤਾਰਨ ਲਈ ਇੱਥੇ ਮਾਨਸ ਜਨਮ ਵਿੱਚ ਆਏ ਹੋ। ਹੇ ਮੁਕਤੀ ਦਾਤਾ, ਸਾਨੂੰ ਭਰਮਾਂ ਵਿੱਚ ਨਾ ਪਾਉਣਾ ਕਰੋ। ਮੇਰੇ ਵੀਰ, ਮੈਨੂੰ ਤੂੰ ਭਰਮਾਂ ਵਿੱਚ ਨਾ ਪਾ। ਇਸ ਤਰ੍ਹਾਂ ਦੀ ਖਬਰ ਤਾਂ ਤੁਹਾਨੂੰ ਹੈ, ਤੁਸੀਂ ਸਾਰੀ ਵਿਚਾਰ ਜਾਣਦੇ ਹੋ। ਹੇ ਭੈਣ ਜੀ, ਤੁਹਾਡੇ ਉੱਤੇ ਕਰਤਾਰ ਦੀ ਬੇਅੰਤ ਦਇਆ ਹੈ। ਸਤਿਗੁਰੂ ਕਹਿੰਦੇ, ਭੈਣ ਜੀ ਤੁਸੀਂ ਇਸ ਗੱਲ ਨੂੰ ਸਮਝਦੇ ਹੋ, ਬਸ ਇਹੀ ਸਮਝ ਲੈਣਾ ਤੇ ਕਿ ਤੇਰੇ ਤੇ ਬੜੀ ਉਸ ਅਕਾਲ ਪੁਰਖ ਕਰਤਾਰ ਦੀ ਬੜੀ ਵੱਡੀ ਕਿਰਪਾ ਹੈ, ਬੜੀ ਦਇਆ ਹੈ। ਵੀਰ ਜੀ, ਭੈਣ ਜੀ ਕਹਿਣ ਲੱਗੇ, ਵੀਰ ਜੀ ਮੇਰੀ ਇੱਕ ਬੇਨਤੀ ਸੁਣੋ, ਚੰਗਾ ਹੋਵੇ ਕਿ ਇਸ ਗੱਲ ਨੂੰ ਮਨ ਦੇ ਵਿੱਚ ਵਿਚਾਰੋ, ਜਦੋਂ ਆਗਿਆ ਦਿਓਗੇ ਤਾਂ ਹੀ ਮੈਂ ਆਖਾਂਗੀ। ਹੁਣ ਭੈਣ ਜੀ ਕੁਝ ਕਹਿਣਾ ਚਾਹੁੰਦੇ ਨੇ, ਪਰ ਨਾਲ ਨਾਲ ਆਗਿਆ ਵੀ ਲੈਣਾ ਚਾਹੁੰਦੇ ਨੇ ਵੀ ਮੈਂ ਆਗਿਆ ਤੋਂ ਬਿਨਾਂ ਕਹਿਣਾ ਨਹੀਂ, ਕਿਰਪਾ ਕਰੋ ਤੁਸੀਂ ਮੈਨੂੰ ਆਗਿਆ ਦੇਵੋ। ਤੁਸੀਂ ਆਗਿਆ ਦਿਓਗੇ ਗੱਲ ਕਹਿਣ ਦੀ ਤਾਂ ਮੈਂ ਆਖਾਂਗੀ, ਨਹੀਂ ਤਾਂ ਮੈਂ ਇੰਜ ਕਦੇ ਨਹੀਂ ਕਹਾਂਗੀ। ਹੁਣ ਮੇਰੇ ਸਤਿਗੁਰੂ ਜਦੋਂ ਭੈਣ ਜੀ ਦਾ ਮਨੋਰਥ ਸਮਝ ਗਏ ਤੇ ਦਾਸਾਂ ਨੂੰ ਤਾਰਨਹਾਰੇ ਸਤਿਗੁਰੂ ਨਾਨਕ, ਧੰਨ ਗੁਰੂ ਨਾਨਕ ਮਹਾਰਾਜ ਜੀ ਬੇਨਤੀ ਦੀ ਗੱਲ ਸੁਣ ਕੇ ਨਿਮਰਤਾ ਨੂੰ ਵਿਚਾਰ ਕੇ ਪ੍ਰਸੰਨ ਹੋ ਗਏ। ਜਦੋਂ ਕਿਹਾ ਨਾ ਵੀ ਬੇਨਤੀ ਕਰਨੀ ਹੈ, ਤੁਸੀਂ ਹੁਕਮ ਕਰੋ ਤੇ ਮੈਂ ਕਰਾਂ, ਤੇ ਜਦੋਂ ਇੰਨੀ ਗੱਲ ਸੁਣੀ ਭੈਣ ਦੇ ਮੂੰਹੋਂ ਤੇ ਮੇਰੇ ਸਤਿਗੁਰੂ ਬੜੇ ਪ੍ਰਸੰਨ ਹੋਏ ਤੇ ਕਹਿਣ ਲੱਗੇ, ਤੁਸੀਂ ਨਿਰਸੰਕੋਚ, ਹੇ ਭੈਣ ਜੀ, ਤੁਸੀਂ ਨਿਰਸੰਕੋਚ ਆਪਣਾ ਮਨੋਰਥ ਜਿਹੜੀ ਗੱਲ ਆ ਦੱਸਣਾ ਕਰੋ, ਤੁਸੀਂ ਮੂੰਹੋਂ ਬੋਲੋ, ਮੈਂ ਤਾਂ ਤੁਹਾਡੀ ਚੰਗੀ ਤਰ੍ਹਾਂ ਅਨੁਸਾਰੀ ਆਂ, ਭਾਵ ਕਿ ਤੁਹਾਡੀ ਹਰ ਗੱਲ ਨੂੰ ਮੰਨਣ ਵਾਲਾ ਹੈ। ਜੋ ਤੁਹਾਡੇ ਮਨ ਦੇ ਵਿੱਚ ਆ ਤੁਸੀਂ ਕਹਿਣਾ ਕਰੋ, ਜੋ ਵੀ ਗੱਲ ਤੁਸੀਂ ਕਹਿਣਾ ਚਾਹੁੰਦੇ ਹੋ ਕਹੋ, ਮੈਂ ਤਾਂ ਹਰ ਗੱਲ ਤੁਹਾਡੀ ਮੰਨਦਾ ਹਾਂ, ਮੈਂ ਤੁਹਾਡੀ ਗੱਲ ਨੂੰ ਕਦੇ ਵੀ ਮੋੜ ਨਹੀਂ ਸਕਦਾ। ਇਹ ਕੰਨੀਂ ਸੁਣ ਕੇ ਤੁਰੰਤ ਭੈਣ ਇਉਂ ਬੋਲੀ, ਚੰਗੀ ਕੁੱਲ ਵਾਲਿਆਂ ਦੀ ਪੁੱਤਰੀ ਆਪਣੇ ਘਰ ਵਿੱਚ ਹੈ। ਭਾਵ ਕਿ ਇੱਥੇ ਹੁਣ ਬੀਬੀ ਮਾਤਾ ਸੁਲੱਖਣੀ ਜੀ ਦੀ ਗੱਲ ਕਰ ਰਹੇ ਨੇ। ਕਹਿਣ ਲੱਗੇ, ਵੀਰ ਵੇਖ, ਆਪਣੇ ਘਰ ਦੇ ਵਿੱਚ ਬੇਦੀ ਕੁੱਲ ਦੀ, ਚੰਗੀ ਕੁੱਲ ਦੀ ਪੁੱਤਰੀ ਆਪਣੇ ਘਰ ਵਿੱਚ, ਤੁਸੀਂ ਮੂੰਹ ਤੋਂ ਉਸ ਦਾ ਸਤਿਕਾਰ ਨਹੀਂ ਕਰਦੇ।
ਜਦੋਂ ਉਹਦੇ ਮਾਤਾ ਪਿਤਾ ਆਉਂਦੇ ਹਨ ਤਾਂ ਉਹ ਬੜੇ ਮਾੜੇ ਬੋਲ ਆਖ ਕੇ ਸਾਨੂੰ ਸ਼ਰਮਿੰਦਾ ਕਰਦੇ ਨੇ। ਅਸੀਂ ਉਹਨਾਂ ਤੋਂ ਗੱਲਾਂ ਸੁਣ ਕੇ ਚੁੱਪ ਰਹਿੰਦੇ ਹਾਂ, ਉਹਨਾਂ ਦੇ ਸਾਹਮਣੇ ਕੋਈ ਗੱਲ ਨਹੀਂ ਕਰ ਸਕਦੇ। ਤੁਹਾਡਾ ਸੁਭਾਅ ਜਿਹੜਾ ਦਿਆਲੂ ਹੈ, ਸੰਤਾਂ ਵਾਲਾ ਹੈ ਤੇ ਦਿਨ ਰਾਤ ਤੁਸੀਂ ਉਪਕਾਰ ਵਿੱਚ ਲੱਗੇ ਰਹਿੰਦੇ ਹੋ। ਸੋ ਤੁਸੀਂ ਆਪਣੇ ਪਤੀ ਨੂੰ ਦੁਖੀ ਨਾ, ਵਾਹਿਗੁਰੂ, ਆਪਣੀ ਪਤਨੀ ਨੂੰ ਦੁਖੀ ਨਾ ਕਰੋ। ਆਖਰ ਉਹ ਕੁੱਲਾਂ ਵਾਨਾਂ ਦੀ ਧੀ ਹੈ, ਭਾਵ ਕਿ ਚੰਗੀ ਕੁੱਲ ਦੇ ਵਿੱਚੋਂ ਧੀ ਹੈ, ਸਿਆਣੀ ਹੈ ਤੇ ਤੁਹਾਡੀ ਉਹ ਇਸਤਰੀ ਹੈ। ਜਦੋਂ ਇਹ ਗੱਲ ਸੁਣੀ ਤੇ ਗੁਣਾਂ ਦੇ ਘਰ ਮੇਰੇ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿ ਕਹਿ ਸਾਰੀਆਂ ਗੱਲਾਂ ਸੁਣੀਆਂ ਤਾਂ ਬੋਲੇ, ਕਹਿੰਦੇ, ਦੱਸੋ ਉਹ ਕਿਸ ਚੀਜ਼ ਤੋਂ ਸੱਖਣੀ ਹੈ? ਜੋ ਉਸ ਦਾ ਚਿੱਤ ਚਾਹੁੰਦਾ ਉਹ ਸਭ ਕੁਝ ਹੀ ਪਹੁੰਚਾ ਦਿੰਦੇ ਰਹੇ ਹਾਂ, ਉਹਨਾਂ ਕਦੇ ਵੀ ਨਾਰਾਜ਼ਗੀ ਪ੍ਰਗਟ ਨਹੀਂ ਕੀਤੀ। ਭੈਣ ਬੋਲੀ, ਵੀਰ ਜੀ, ਤੁਸੀਂ ਗਰੀਬਾਂ ਦੇ ਪਿਆਰੇ ਹੋ, ਗਰੀਬਾਂ ਨੂੰ, ਥੁੜ ਮਾਰਿਆਂ ਨੂੰ ਤੁਸੀਂ ਸਭ ਪਦਾਰਥ ਬਖਸ਼ਣ ਵਾਲੇ ਹੋ। ਸਾਰਿਆਂ ਤੋਂ ਵੱਡਾ ਆਦਰ ਜ਼ਬਾਨ ਦਾ ਹੁੰਦਾ ਹੈ। ਸੋ ਜ਼ਰੂਰੀ ਹੈ ਕਿ ਪਤੀ ਅਤੇ ਪਤਨੀ ਨਾਲ ਸੁਖਦਾਇਕ ਜਿਹੜੀ ਹੈ ਗੱਲਾਂ ਕਰੇ। ਜੇਕਰ ਪਤੀ ਆਪਣੇ ਪਤਨੀ ਨਾਲ ਬੋਲਦੀ ਨਹੀਂ ਤੇ ਉਹਦੇ ਕੋਲ ਹੋਰ ਭਾਵੇਂ ਸਾਰੇ ਸੁੱਖਾਂ ਦੇ ਪਦਾਰਥ ਹੋਣ, ਉਹ ਸਾਰੇ ਪਦਾਰਥ ਉਸ ਨੂੰ ਭੋਰਾ ਜਿੰਨਾ ਵੀ ਸੁੱਖ ਨਹੀਂ ਦੇ ਸਕਦੇ, ਭਾਵ ਕਿ ਫਜ਼ੂਲ ਹਨ। ਤਾਂ ਸਤਿਗੁਰੂ ਕਹਿਣ ਲੱਗੇ, ਭੈਣ ਜੀ, ਜੋ ਤੁਹਾਡੇ ਮਨ ਵਿੱਚ ਹੈ ਮੈਂ ਉਸੇ ਤਰ੍ਹਾਂ ਹੀ ਕਰਦਾ ਹਾਂ, ਕਰਾਂਗਾ ਤੇ ਹਮੇਸ਼ਾ ਆਪਦੀ ਆਗਿਆ ਹੀ ਮਨ ਵਿੱਚ ਧਾਰਨ ਕਰਦਾ ਹਾਂ। ਇਸ ਬਿਰਤਾਂਤ ਨੂੰ ਛੱਡ ਦਿਓ ਤੇ ਕੋਈ ਹੋਰ ਗੱਲ ਕਰਨਾ ਕਰੋ। ਵੀਰ ਭੈਣ ਜੀ ਕਹਿਣ ਲੱਗੇ, ਬੇਬੇ ਨਾਨਕੀ ਕਹਿਣ ਲੱਗੀ, ਵੀਰ ਮੈਂ ਸੁਣ, ਮੇਰੀ ਤਾਂ ਦਿਨੇ ਰਾਤ ਇਹੋ ਇੱਛਾ ਕਿ ਤੁਹਾਡਾ ਘਰ ਦੇ ਵਿੱਚ ਇੱਕ ਪੁੱਤਰ ਵੇਖਾਂ ਮੈਂ, ਪੁੱਤਰ ਹੋਵੇ, ਮੈਨੂੰ ਬਹੁਤ ਖੁਸ਼ੀ ਹੋਵੇਗੀ ਉਸ ਨੂੰ ਖਿਡਾਉਂਦਿਆਂ। ਵੇਖੋ, ਇੱਥੇ ਬੇਬੇ ਨਾਨਕੀ ਦਾ ਸਿਦਕ ਦੇਖਣਾ ਬੜਾ ਬਣਦਾ ਹੈ। ਮੇਰੇ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਸਾਰਿਆਂ ਨੂੰ ਪੁੱਤਾਂ ਦੀਆਂ ਦਾਤਾਂ ਬਖਸ਼ਣ ਵਾਲੇ ਨੇ, ਹਰ ਨਿਆਮਤਾਂ ਬਖਸ਼ਣ ਵਾਲੇ ਨੇ, ਪਰ ਬੇਬੇ ਨਾਨਕੀ ਦੇ ਘਰ ਦੇ ਵਿੱਚ ਔਲਾਦ ਨਹੀਂ ਸੀ ਤੇ ਕਦੇ ਇੱਕ ਵਾਰ ਵੀ ਉਹਨੇ ਇਹ ਨਹੀਂ ਕਿਹਾ, ਵੀਰ, ਮੇਰੇ ਘਰ ਦੇ ਵਿੱਚ ਔਲਾਦ ਹੋਣੀ ਚਾਹੀਦੀ ਹੈ। ਕਦੇ ਇਹ ਗੱਲ ਮੰਗ ਕੀਤੀ ਨਹੀਂ। ਭੈਣ ਨਾਨਕੀ ਜੀ ਕਦੇ ਵੀ ਇਸ ਗੱਲ ਦੀ ਮੰਗ ਨਹੀਂ ਕਰਦੀ ਤੇ ਮੰਗ ਕੀ ਕਰਦੀ ਕਿ ਤੇਰੇ ਘਰ ਵਿੱਚ ਪੁੱਤਰ ਹੋਵੇ ਤੇ ਮੈਂ ਉਹਨੂੰ ਖਿਡਾਵਾਂ ਤੇ ਮੈਨੂੰ ਬੜੀ ਪ੍ਰਸੰਨਤਾ ਹੋਵੇਗੀ, ਮੇਰਾ ਭਤੀਜਾ ਹੋਵੇਗਾ ਤੇ ਮੈਂ ਉਹਨੂੰ ਖਿਡਾਵਾਂ। ਮੈਂ ਤਾਂ ਤੁਹਾਡੇ ਕੋਲੋਂ ਬਸ ਆਹੀ ਮੰਗ ਕਰਦੀ ਹਾਂ।
ਸਤਿਗੁਰੂ ਕਹਿਣ ਲੱਗੇ, ਭਈ ਮਨੋਰਥਵਾਨ ਤੂੰ ਭਗਤਨ ਕਰਤਾਰ ਕੀ। ਹੇ ਭੈਣ ਜੀ, ਤੁਸੀਂ ਪਰਮੇਸ਼ਰ ਦੀ ਭਗਤਣੀ, ਇੱਛਾਵਾਨ ਹੋ ਗਏ ਹੋ। ਹੁਣ ਸਤਿਗੁਰੂ ਕਹਿੰਦੇ, ਭੈਣ ਜੀ, ਤੁਸੀਂ ਪਰਮੇਸ਼ਰ ਨੂੰ ਜਪਣ ਵਾਲੇ, ਤੁਹਾਡੇ ਮਨ ਵਿੱਚ ਇੱਛਾ ਪੈਦਾ ਹੋ ਗਈ, ਉਹ ਕਿਰਪਾ ਦਾ ਭੰਡਾਰ ਵਾਹਿਗੁਰੂ ਤੁਹਾਡੀ ਰੀਝ ਪੂਰੀ ਕਰ ਦੇਵੇਗਾ, ਕਿਉਂਕਿ ਉਸ ਦਾ ਵੱਡਾ ਨਿਤ ਕਰਮ ਭਗਤਾਂ ਨੂੰ ਪਿਆਰ ਹੁੰਦਾ ਹੈ, ਭਗਤਾਂ ਨੂੰ ਪਿਆਰ ਕਰਦਾ, ਉਹ ਭਗਤ ਵੱਛਲ ਹੈ। ਇਹ ਤਾਂ ਤੁਹਾਡੇ ਮਨ ਵਿੱਚ ਇੱਛਾ ਪ੍ਰਗਟ ਹੋ ਗਈ ਤੇ ਤੁਸੀਂ ਉਹਦੀ ਭਗਤੀ ਕਰਦੇ ਹੋ, ਉਸ ਪਰਮਾਤਮਾ ਦੀ ਬੰਦਗੀ ਕਰਨ ਵਾਲੇ ਹੋ, ਤੇ ਤੁਹਾਡੇ ਮਨ ਦੀ ਉਹ ਦਾਤਾ ਜਾਣਦਾ ਹੈ ਤੇ ਤੁਹਾਡੀ ਇੱਛਾ ਉਹ ਦਾਤਾ ਆਪ ਪੂਰੀ ਕਰੇਗਾ, ਉਹ ਕਿਰਪਾ ਕਰੇਗਾ। ਸਤਿਗੁਰੂ ਜੀ ਜੋ ਕਿ ਸੁੱਖਾਂ ਦੇ ਸਮੁੰਦਰ ਸਨ, ਇਸ ਤਰ੍ਹਾਂ ਦੇ ਬਚਨ ਆਖ ਕੇ ਆਪਣੀ ਦੁਕਾਨ ਭਾਵ ਕਿ ਮੋਦੀ ਖਾਨੇ ਵੱਲ ਨੂੰ ਉੱਠ ਕੇ ਆਏ। ਉਹ ਮੋਦੀ ਖਾਨਾ ਜਦ ਬਹੁਤ ਪ੍ਰਸਿੱਧ ਸੀ। ਭੈਣ ਖੁਸ਼ ਹੋਏ ਤੇ ਮਨ ਅੰਦਰੋਂ ਸ਼ਾਂਤ ਰਸ ਨਾਲ ਭਰਪੂਰ ਹੋ ਗਏ, ਜਿਸ ਤਰ੍ਹਾਂ ਕਿ ਨੌ ਪ੍ਰਕਾਰ ਦੇ ਖਜ਼ਾਨੇ ਉਹਦੇ ਘਰ ਵਿੱਚ ਆਣ ਡਿੱਗੇ ਹੋਣ। ਦੁਨੀਆ ਵਿੱਚ ਨੌ ਖਜ਼ਾਨੇ ਗਿਣੇ ਜਾਂਦੇ ਐ ਤੇ ਕਹਿੰਦੇ ਨੌ ਖਜ਼ਾਨੇ ਜਿਹਦੇ ਕੋਲ, ਭਾਵ ਕਿ ਸਾਰੀਆਂ ਖੁਸ਼ੀਆਂ, ਮਤਲਬ ਕੀ ਨੌ ਖਜ਼ਾਨਿਆਂ ਦਾ ਕਿ ਹਰ ਪ੍ਰਕਾਰ ਦੀ ਖੁਸ਼ੀ ਉਹਦੇ ਘਰ ਵਿੱਚ ਆ ਗਈ ਹੋਵੇ ਜਿਵੇਂ। ਉਹ ਸੋਚਣ ਲੱਗੀ ਕਿ ਮੇਰੇ ਭਰਾ ਦੇ ਵਾਕ ਕਦੇ ਝੂਠੇ ਨਹੀਂ ਹੁੰਦੇ, ਜਿਹੜੀ ਗੱਲ ਸਤਿਗੁਰੂ ਕਹਿ ਦਿੰਦੇ ਕਦੇ ਝੂਠੀ ਨਹੀਂ ਹੋ ਸਕਦੀ। ਬਸ ਇਹਾਂ ਊਹਾਂ ਸੱਚ ਹੋਵੈ। ਭਾਈ, ਜੋ ਬਚਨ ਮੇਰੇ ਸਤਿਗੁਰੂ ਦੇ ਮੁਖਾਰਬਿੰਦ ਤੋਂ ਨਿਕਲੇ, ਉਹ ਕਦੇ ਝੂਠੇ ਨਹੀਂ। ਤੇ ਭੈਣ ਜੀ ਨੂੰ ਇਸ ਗੱਲ ਦਾ ਬੜਾ ਵੱਡਾ ਭਰੋਸਾ, ਬੀਬੀ ਨਾਨਕੀ ਜੀ ਨੂੰ। ਕਹਿਣ ਲੱਗੀ ਵੀ ਮੇਰੇ ਭਰਾ ਦੇ ਵਾਕ ਬਚਨ ਕਦੇ ਝੂਠੇ ਨਹੀਂ ਹੁੰਦੇ, ਤੇ ਮੈਂ ਬੜੀ ਵਾਰ ਪਰਖ ਕੇ ਵੇਖਿਆ ਹੋਇਆ, ਮੇਰੇ ਮਨ ਦੀ ਇੱਛਾ ਜੋ ਵੀ ਹੁੰਦੀ ਉਹ ਪੂਰੀ ਹੋ ਜਾਂਦੀ ਆ। ਕਿਉਂ? ਕਿਉਂਕਿ ਸੱਚ ਦੇ ਧਾਰਨ ਕਰਨ ਵਾਲੇ ਵੀਰ ਜੀ ਦਾ ਸਦਾ ਸੱਚ ਦੀ ਗੱਲ ਆਖਦੇ ਨੇ, ਉਹ ਕਦੇ ਝੂਠ ਨਹੀਂ ਬੋਲਦੇ। ਪਾਪਾਂ ਦੀ ਜੜ ਪੁੱਟਣ ਵਾਲੇ ਤੇ ਸੁੱਖਾਂ ਦੇ ਘਰ ਸਤਿਗੁਰੂ ਜੀ ਫਿਰ ਘਰ ਨੂੰ ਜਾਣ ਲੱਗ ਪਏ, ਜਿਨ੍ਹਾਂ ਦਾ ਮੁਖੜਾ ਕਮਲ ਦੇ ਫੁੱਲ ਸਮਾਨ ਖਿੜਿਆ ਹੋਇਆ ਸੀ। ਆਪ ਦਿਨ ਵੇਲੇ ਮੋਦੀ ਖਾਨੇ ਅਤੇ ਰਾਤੀ ਘਰ ਵਿੱਚ ਟਿਕੇ ਰਹਿੰਦੇ। ਉਹ ਗੁਰੂ ਜੀ ਜਿਨ੍ਹਾਂ ਦੇ ਅਗਨੀ ਰੂਪੀ ਵਾਕ ਪਾਪਾਂ ਨੂੰ ਸਾੜਦੇ ਸਨ, ਭਾਵ ਕਿ ਜਿਨ੍ਹਾਂ ਦੇ ਬਚਨ, ਅਗਨੀ ਰੂਪੀ ਬਚਨ, ਜਿਵੇਂ ਕਿ ਅੱਗ ਕੱਖਾਂ ਨੂੰ ਸਾੜ ਦਿੰਦੀ ਹੈ, ਮੇਰੇ ਸਤਿਗੁਰੂ ਜੀ ਜਦੋਂ ਆਪਣੇ ਮੁਖਾਰਬਿੰਦ ਤੋਂ ਬਚਨ ਕਰਦੇ ਆ ਤੇ ਪਾਪਾਂ ਦਾ ਨਾਸ ਕਰ ਦਿੰਦੇ ਨੇ। ਸੋਕ ਸਮਾਨ ਹੋ ਚੁੱਕੇ ਹਿਰਦੇ ਇੰਨੀ ਖੁਸ਼ੀ ਵਿੱਚ ਆ ਜਾਂਦੇ ਸਨ ਜਦੋਂ ਮੇਰੇ ਸਤਿਗੁਰੂ ਜੀ ਵਾਕ ਕਰਦੇ, ਬਚਨ ਕਰਦੇ, ਤੇ ਉਹ ਹਿਰਦੇ ਜਿਹੜੇ ਚਿੰਤਾ ਵਿੱਚ ਡੁੱਬੇ ਹੋਏ ਹੁੰਦੇ ਸਨ, ਉਹ ਖੁਸ਼ੀ ਵਿੱਚ ਆ ਜਾਂਦੇ ਸਨ ਤੇ ਮੁੜ ਕੇ ਉਹਨਾਂ ਨੂੰ ਕਦੇ ਵੀ ਜੱਗ ਦੇ ਜਿਹੜੇ ਦੁੱਖ ਤੇ ਸੁੱਖ ਕਦੇ ਉਹਨਾਂ ਨੂੰ ਵਿਆਪਦੇ ਨਹੀਂ ਸਨ। ਜਿਹੜੇ ਮੇਰੇ ਸਤਿਗੁਰੂ ਜੀ ਦੀ ਸੰਗਤ ਕਰ ਲੈਂਦੇ, ਜਿਹੜੇ ਮੇਰੇ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਚਨਾਂ ਨੂੰ ਸਰਵਣ ਕਰ ਲੈਂਦੇ, ਕਹਿੰਦੇ ਭਾਈ ਉਹਨਾਂ ਨੂੰ ਕਦੇ ਦੁਨੀਆ ਦੇ ਦੁੱਖ ਤੇ ਸੁੱਖ ਵਿਆਪਦੇ ਨਹੀਂ ਸਨ। ਸੁਲਤਾਨਪੁਰ ਵਿਖੇ ਗੁਰੂ ਜੀ ਦਾ ਜਸ ਬਹੁਤ ਫੈਲ ਗਿਆ। ਸਭ ਨਰ ਨਾਰੀ ਮੁੜ ਮੁੜ ਕੇ ਇਹੋ ਕਹਿੰਦੇ ਸਨ ਕਿ ਭਾਈ ਇਹ ਤਾਂ ਦਾਤੇ ਗਰੀਬਾਂ ਉੱਤੇ ਬਹੁਤ ਪਰਉਪਕਾਰ ਕਰਦੇ ਨੇ, ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਗਰੀਬਾਂ ਉੱਤੇ ਬਹੁਤ ਪਰਉਪਕਾਰ ਕਰਦੇ ਹਨ, ਕਦੇ ਵੀ ਧਨ ਦਾ ਲੋਭ ਮਨ ਅੰਦਰ ਨਹੀਂ ਲਿਆਉਂਦੇ। ਇਹਨਾਂ ਦੇ ਸਮਾਨ ਖੁੱਲ੍ਹ ਦਿਲਾ ਦਾਨੀ ਹੋਰ ਕੋਈ ਹੋ ਨਹੀਂ ਸਕਦਾ। ਤੇ ਜਿਹੜਾ ਵੀ ਮਨੁੱਖ ਕੁਝ ਮੰਗਣ ਲਈ ਆਉਂਦਾ ਹੈ, ਉਹ ਕਦੇ ਵੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਦਰ ਤੋਂ ਕਦੇ ਖਾਲੀ ਨਹੀਂ ਜਾਂਦਾ। ਇਹ ਵਾਰ-ਵਾਰ ਮੈਂ ਗੱਲ, ਕਵੀ ਵੀ ਲਿਖਦਾ ਹੈ, ਵਾਰ-ਵਾਰ ਮੈਂ ਤੁਹਾਨੂੰ ਇਹ ਗੱਲ ਕਿਉਂ ਕਹਿੰਦਾ ਕਿ ਭਾਈ ਹੋਰ ਸਾਰੇ ਆਸਰੇ ਛੱਡ ਦਿਆ ਕਰੋ, ਇੱਕ ਆਸਰਾ ਲਵੋ, ਉਹ ਹੈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਹ ਹੈ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ, ਨਾਨਕ ਦਾ ਦਰ। ਬਸ ਇਸ ਦਰ ਤੋਂ ਹਰ ਇੱਕ ਵਸਤੂ ਮਿਲਣੀ ਆ, ਭਾਵਨਾ ਲੈ ਕੇ ਆਉਣਾ ਕਰਿਆ ਕਰੋ। ਕਵੀ ਇਹੀ ਗੱਲ ਸਮਝਾਉਂਦਾ ਹੈ ਕਿ ਭਾਈ ਸਤਿਗੁਰੂ ਜੀ ਬੜੇ ਖੁੱਲ੍ਹ ਦਿਲੇ ਨੇ, ਬੜੇ ਦਾਨੀ ਵੱਡੇ ਨੇ, ਉਹਨਾਂ ਦੇ ਸਮਾਨ ਕੋਈ ਹੋਰ ਹੋ ਨਹੀਂ ਸਕਦਾ। ਜੋ ਮਨੁੱਖ ਕੁਝ ਮੰਗਣ ਲਈ ਆਉਂਦੇ ਨੇ, ਉਹ ਕਦੇ ਵੀ ਇਸ ਘਰ ਦੇ ਵਿੱਚੋਂ ਖਾਲੀ ਨਹੀਂ ਗਏ। ਇੰਦਰ ਦੇਵਤਾ ਤਾਂ ਕੇਵਲ ਕਹਿੰਦੇ ਸਮਾਂ ਵੇਖ ਕੇ ਦਾਨ ਦਿੰਦਾ ਨਾ, ਧਿਆਨ ਦਿਓ ਜੀ। ਕਹਿੰਦੇ ਇੰਦਰ ਰਾਜੇ, ਇੰਦਰ ਜਿਹੜਾ ਦੇਵਤਿਆਂ ਦਾ ਰਾਜਾ ਹੈ, ਤੇ ਅਸੀਂ ਕਹਿੰਦੇ ਮੀਂਹ ਜਿਹੜਾ ਪੈਂਦਾ, ਇਹ ਇੰਦਰ ਦੀ ਕਿਰਪਾ, ਇਹ ਆਪਾਂ ਗੱਲ ਕਹਿੰਦੇ ਆ। ਪਰ ਇੱਥੇ ਹੁਣ ਗੱਲ ਕੀ ਕਹਿਣ ਲੱਗੇ ਵੀ ਜਿਹੜਾ ਇੰਦਰ ਹੈ, ਇਹ ਵੀ ਸਮਾਂ ਵੇਖ ਕੇ ਵਿਚਾਰ ਕੇ ਦਾਨ ਦਿੰਦਾ ਹੈ, ਪਰ ਮੇਰੇ ਸਤਿਗੁਰੂ ਜੀ ਕਦੇ ਵੀ ਸਮੇਂ ਦੀ ਵਿਚਾਰ ਨਹੀਂ ਕਰਦੇ। ਕਦੇ ਨਹੀਂ ਮੇਰੇ ਸਤਿਗੁਰੂ ਆਂਹਦੇ, ਭਾਈ ਤੂੰ ਕੱਲ੍ਹ ਅਰਦਾਸ ਕੀਤੀ ਸੀ ਤੇ ਅੱਜ ਫਿਰ ਮੰਗਣ ਆ ਗਿਆ, ਨਹੀਂ। ਕਦੇ ਨਹੀਂ ਮੇਰੇ ਸਤਿਗੁਰੂ ਕਹਿੰਦੇ, ਕੱਲ੍ਹ ਤੈਨੂੰ ਆਹ ਕੁਝ ਦਿੱਤਾ, ਅੱਜ ਤੂੰ ਮੰਗਣ ਆ ਗਿਆ, ਨਹੀਂ। ਜਦੋਂ ਮੰਗੋ ਉਸੇ ਵੇਲੇ ਸਭ ਕੁਝ ਇਸ ਘਰ ਚੋਂ ਮਿਲਦਾ ਹੈ। ਕਦੇ ਵਿਚਾਰ ਨਹੀਂ ਕਰਦੇ। ਦਇਆ ਦੇ ਘਰ ਸ੍ਰੀ ਗੁਰੂ ਜੀ ਦਾ ਮਨ ਬਹੁਤ ਕੋਮਲ ਸੀ। ਜੋ ਵੀ ਸ਼ਰਨ ਆਏ, ਜੋ ਸ਼ਰਨ ਆਵੇ ਤਿਸ ਕੰਠ ਲਾਏ, ਬਿਰਦ ਸੁਆਮੀ ਸੰਦਾ। ਇਹ ਮੇਰੇ ਸਤਿਗੁਰੂ ਦਾ ਬਿਰਦ ਸੀ।
ਇਹ ਮੇਰੇ ਸਤਿਗੁਰੂ ਦਾ ਸੁਭਾਅ ਸੀ, ਇਹ ਮੇਰੇ ਸਤਿਗੁਰੂ ਦਾ ਧਰਮ ਸੀ। ਭਾਈ ਜਿਹੜਾ ਵੀ ਸ਼ਰਨ ਵਿੱਚ ਆ ਜਾਂਦਾ ਮੇਰੇ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ, ਉਹਨਾਂ ਨੂੰ ਆਪਣੇ ਕੰਠ, ਆਪਣੇ ਗਲੇ ਦੇ ਨਾਲ ਲਾ ਲੈਂਦੇ ਨੇ। ਕਹਿੰਦੇ ਜਿਹੜਾ ਸ਼ਰਨ ਆ ਗਿਆ, ਆਏ ਨੂੰ ਉਹਦੀ ਪੀੜਾ ਦੂਰ ਕਰ ਦਿੰਦੇ ਨੇ, ਆਪਣੇ ਗਲ ਨਾਲ ਲਾ ਲੈਂਦੇ ਨੇ, ਉਹਦੀ ਪੀੜਾ ਦੂਰ ਕਰ ਦਿੰਦੇ ਨੇ, ਉਹਦਾ ਦੁੱਖ ਦੂਰ ਕਰ ਦਿੰਦੇ ਸਨ। ਉਹ ਸੱਚੇ ਅਤੇ ਸ਼ਾਂਤ ਸੁਭਾਅ ਵਾਲੇ ਅਤੇ ਸਦਾ ਆਨੰਦ ਚਿੱਤ ਰਹਿਣ ਵਾਲੇ ਸਨ, ਜਿਨ੍ਹਾਂ ਗੁਰੂ ਜੀ ਦੇ ਸਰੀਰ ਨੂੰ ਵਿਸ਼ੇ ਵਿਕਾਰਾਂ ਨੇ ਕਦੇ ਛੂਹਿਆ ਨਹੀਂ ਸੀ, ਪਵਿੱਤਰ ਸਨ। ਤੇ ਜੇ ਨਿੰਦਕ ਹਨ, ਜਿਹੜੇ ਨਿੰਦਕ ਸੀ, ਕਿਉਂਕਿ ਨਿੰਦਿਆ ਕਰਨ ਵਾਲੇ ਵੀ ਬਹੁਤ ਆ। ਵਿਚਾਰ ਕਰ ਰਹੇ ਸਾਂ ਕੱਲ੍ਹ, ਇੱਕ ਗੁਣਵਾਨ ਬੰਦੇ ਨਾਲ ਬੈਠੇ, ਵਿਚਾਰ ਹੋ ਰਹੀ, ਵਿਚਾਰ ਚੱਲ ਰਹੀ, ਭਾਈ ਜਿਹੜੀ ਦੁਨੀਆ ਹੈ, ਬਹੁਤ ਜ਼ਿਆਦਾ ਜਿਹੜੇ ਲੋਕ ਨਾਸਤਕ ਹੈ, ਉਹਨਾਂ ਦੀ ਬਿਰਤੀ ਕੀੜੀ ਵਰਗੀ ਆ। ਜਿਵੇਂ ਕੀੜੀ ਨੂੰ ਸੀਸੇ ਦੇ ਮਹਿਲ ਵਿੱਚ ਤਾੜ ਦਿਓ, ਸੀਸੇ ਦਾ ਕੋਈ ਮਹਿਲ ਬਣਾ ਲਿਓ, ਡੱਬਾ ਬਣਾ ਲਿਓ, ਚਲੋ ਕਹਿ ਲਓ, ਉਹਦੇ ਵਿੱਚ ਕੀੜੀ ਤਾੜ ਦਿਓ। ਹੁਣ ਕੀੜੀ ਨੇ ਕਰਨਾ ਕੀ? ਉਹਨੇ ਤੇੜ ਲੱਭਣੀ ਆ, ਤੇੜ ਲੱਭੂਗੀ ਕੀੜੀ ਹਮੇਸ਼ਾ। ਬਸ ਆਹ ਹੀ ਬਿਰਤੀ ਹੈ ਮੇਰੇ ਵਰਗਿਆਂ ਦੀ। ਕਥਾ ਸੁਣ ਲਈ, ਵਿਚਾਰ ਸੁਣ ਲਈ, ਪਾਠ ਸੁਣ ਲਿਆ, ਕੀਰਤਨ ਸੁਣ ਲਿਆ, ਕਦੇ ਨਹੀਂ ਸੋਚਣਾ ਵੀ ਚੰਗਾ ਕੀ ਕਿਹਾ। ਇੱਕੋ ਹੀ ਗੱਲ ਸੋਚਣੀ ਵੀ ਇਹ ਵੇਖੋ ਇਹਨੇ ਮਾੜਾ ਕੀ ਕਿਹਾ, ਇਹਦੇ 'ਚ ਨੁਕਸ ਕੱਢੋ ਕੋਈ ਨਾ ਕੋਈ ਜ਼ਰੂਰ। ਬਸ ਜਿਹੜੀ ਇੰਨੀ ਸੋਚ ਰੱਖਣ ਵਾਲੀ, ਉਹ ਕੀੜੀ ਦੀ ਸੋਚ ਆ ਉਹਨਾਂ ਦੀ, ਇਹਦੋਂ ਉੱਪਰ ਉੱਠ ਨਹੀਂ ਸਕਦੇ। ਤੇ ਜਿਹੜੇ ਨਿੰਦਕ ਬੰਦੇ ਆ, ਉਹਨਾਂ ਦੀ ਸੋਚ ਕੀੜੀ ਵਰਗੀ ਆ। ਕਹਿੰਦੇ ਭਾਈ ਜੋ ਨਿੰਦਕ ਹਨ, ਉਹ ਅਸਲੀਅਤ ਨੂੰ ਨਹੀਂ ਜਾਣਦੇ ਤੇ ਇਉਂ ਨਿੰਦਾ ਕਰਦੇ ਹਨ ਕਿ ਇਹ ਗੁਰੂ ਜੀ ਕਿਸੇ ਦਿਨ ਨੂੰ ਇੱਥੋਂ ਭੱਜ ਜਾਣਗੇ, ਕਿ ਉਹ ਸਾਰੇ ਸੁਲਤਾਨਪੁਰ ਵਿੱਚ ਜਿਹੜੇ ਨਿੰਦਕ ਸੀ ਮੇਰੇ ਵਰਗੇ, ਇਹੀ ਕਹਿੰਦੇ ਸਨ ਕਿ ਭਾਈ ਜਿਸ ਖੁੱਲ੍ਹ ਦਿਲੀ ਦੇ ਨਾਲ ਨਾਨਕ ਦਾਨ ਦਿੰਦਾ ਹੈ, ਗਰੀਬਾਂ ਨੂੰ ਵੰਡੀ ਜਾਂਦਾ ਹੈ, ਇੱਕ ਦਿਨ ਆਉਣਾ ਤੇ ਇਹਨੇ ਮੋਦੀ ਖਾਨਾ ਛੱਡ ਕੇ ਇੱਥੋਂ ਜਾਣਾ ਭੱਜ, ਕਿਉਂਕਿ ਪੈਸੇ ਜਿਹੜੇ ਆ ਉਹ ਰਾਜੇ ਦੇ ਨਿਕਲਣੇ ਆ, ਤੇ ਇਹਨੇ ਮੋਦੀ ਖਾਨਾ ਛੱਡ ਕੇ ਭੱਜ ਜਾਣਾ। ਤੇ ਨਵਾਬ ਜਿਹੜਾ ਤੁਰਕ ਹੈ ਦੌਲਤ ਖਾਨ ਲੋਧੀ, ਉਹਦਾ ਧਨ ਗਵਾ ਕੇ ਜਾਊ ਇਹ। ਇਹ ਜਿਹੜੇ ਨਿੰਦਕ ਸੀ। ਤਾਂ ਜੇ ਇਹ ਮੋਦੀ ਕਿਸੇ ਦਿਨ ਨੂੰ ਦੌਲਤ ਖਾਨ ਨਵਾਬ ਦੀ ਕਚਹਿਰੀ ਵਿੱਚ ਬੰਨ੍ਹਿਆ ਹੋਇਆ ਮਿਲੇਗਾ। ਹੁਣ ਵਿਚਾਰ ਸੀ ਲੋਕਾਂ ਦੀ ਵੀ ਧਨ ਜਿਵੇਂ ਲੁਟਾਈ ਜਾਂਦਾ, ਧਨ ਘਟ ਬਾਹਲਾ ਜਾਣਾ, ਦਿੱਤਾ ਇਹਦੇ ਤੋਂ ਜਾਣਾ ਨਹੀਂ। ਤੇ ਦੌਲਤ ਖਾਨ ਨਵਾਬ ਜਿਹੜਾ ਹੈ, ਤੁਰਕ ਹੈ, ਸੁਭਾਅ ਦਾ ਬੜਾ ਕਰੜਾ ਹੈ, ਤੇ ਉਹਨੇ ਇਹਨੂੰ ਕਚਹਿਰੀ ਵਿੱਚ ਸਜ਼ਾ ਦੇਣੀ ਤੇ ਇਹਨੂੰ ਬੰਨ੍ਹ ਲੈਣਾ, ਕਿਉਂਕਿ ਉਹ ਬੜੇ ਕਠੋਰ ਸੁਭਾਅ ਦਾ ਮੁਸਲਮਾਨ ਹੈ। ਉਹ ਆਪਣੀ ਰਕਮ ਵਸੂਲ ਲਏ ਬਗੈਰ ਇਹਨੂੰ ਛੱਡੇਗਾ ਨਹੀਂ।
ਇੱਕ ਚੁਗਲ ਨੇ ਜਾ ਕੇ ਫਿਰ ਦੌਲਤ ਖਾਂ ਦੇ ਕੋਲ ਆਖਿਆ, ਦੋ ਵਾਰ ਅੱਗੇ ਹੋ ਗਿਆ, ਤੀਸਰੀ ਵਾਰ ਫਿਰ ਜਾ ਆਖਿਆ ਵੀ ਮੇਰੇ ਮੋਦੀ, ਜਿਹੜਾ ਤੁਹਾਡਾ ਮੋਦੀ ਹੈ, ਉਹ ਸ਼ਰੇਆਮ ਧਨ ਲੁਟਾ ਰਿਹਾ, ਕੋਈ ਵੀ ਖਬਰ ਨਹੀਂ ਲੈਂਦਾ। ਜਦ ਸਭ ਕੁਝ ਗਵਾ ਲਿਆ ਫਿਰ ਇਹ ਨੱਸ ਜਾਏਗਾ, ਫਿਰ ਤੇਰਾ ਕੋਈ ਵੱਸ ਨਹੀਂ ਚੱਲੇਗਾ। ਹੁਣ ਦੌਲਤ ਖਾਨ ਲੋਧੀ ਦੇ ਜਾ ਕੇ ਫਿਰ ਕੰਨ ਭਰ ਦਿੱਤੇ ਕਿ ਜਿਹੜਾ ਤੂੰ ਮੋਦੀ ਰੱਖਿਆ ਨਾ ਹੱਟੀ ਦੇ ਉੱਤੇ, ਉਹ ਸਾਰਾ ਧਨ ਤੇਰਾ ਸੰਤਾਂ ਨੂੰ, ਗਰੀਬਾਂ ਨੂੰ ਵੰਡੀ ਜਾਂਦਾ ਹੈ, ਤੇ ਜਿਸ ਦਿਨ ਆਇਆ ਨਾ ਧਨ ਸਾਰਾ ਖਤਮ ਹੋ ਗਿਆ, ਇਹਨੇ ਜਾਣਾ ਭੱਜ ਤੇ ਤੇਰਾ ਫਿਰ ਵੱਸ ਕੋਈ ਨਹੀਂ ਚੱਲਣਾ। ਗੱਲ ਸੁਣ ਤੇ ਦੌਲਤ ਖਾਂ ਦੇ ਮਨ ਵਿੱਚ ਫਿਰ ਭਰਮ ਪੈਦਾ ਹੋ ਗਿਆ। ਹਾਲਾਂਕਿ ਦੋ ਵਾਰ ਪਹਿਲਾਂ ਇਹ ਸਾਰਾ ਕੁਝ ਨਿਤਾਰਾ ਹੋ ਚੁੱਕਿਆ, ਪਰ ਚੁਗਲੀ ਕਰਨ ਵਾਲਾ ਆਪਣਾ ਕੰਮ ਕਰ ਜਾਂਦਾ ਹੈ। ਜਿਹੜੀ ਗੱਲ ਵਾਰ-ਵਾਰ ਕਿਸੇ ਨੂੰ ਕਹੀ ਜਾਵੇ ਉਹ ਮਨ 'ਤੇ ਅਸਰ ਕਰ ਜਾਂਦੀ ਹੈ। ਕਹਿੰਦੇ ਫਿਰ ਉਹਦੇ ਅੰਦਰ ਭਰਮ ਪੈਦਾ ਹੋ ਗਿਆ ਵੀ ਹੋ ਸਕਦਾ ਉਹਨੇ ਸੋਨੇ ਦਇਆ ਦੇ ਭੰਡਾਰ ਸਤਿਗੁਰੂ ਜੀ ਨੂੰ ਘਰੇ ਬੁਲਵਾ ਲਿਆ ਤੇ ਆਖਣ ਲੱਗਿਆ ਵੀ ਪਿਛਲਾ ਹਿਸਾਬ ਕਿਤਾਬ ਲੇਖਾ ਨਿਬੇੜ ਲਵੋ, ਫਿਰ ਅੱਗੋਂ ਲਈ ਨਵੇਂ ਸਿਰਿਓਂ ਧਨ ਕੇ ਲੈ ਕੇ ਕੰਮ ਕਰਨਾ ਸ਼ੁਰੂ ਕਰੋ। ਹੁਣ ਮੁਨਸ਼ੀ ਦੇ ਨਾਲ ਬੈਠ ਕੇ ਚੰਗੀ ਤਰ੍ਹਾਂ ਪੂਰਾ ਲੇਖਾ ਹੋਇਆ। ਸਤਿਗੁਰੂ ਜੀ ਬੈਠ ਕੇ ਲੇਖਾ ਸ਼ੁਰੂ ਹੋ ਗਿਆ। ਗੁਰੂ ਜੀ ਦਾ ਧਨ ਬਕਾਇਆ ਵਾਧੂ ਨਿਕਲਿਆ ਤੇ ਝੂਠਿਆਂ ਨਿੰਦਕਾਂ ਦੇ ਮੂੰਹ ਫਿਰ ਸ਼ਰਮਿੰਦੇ। ਤਿੰਨ ਵਾਰ ਲੇਖਾ ਹੋ ਗਿਆ, ਤਿੰਨੇ ਵਾਰ ਮੇਰੇ ਸਤਿਗੁਰੂ ਦਾ ਧਨ ਨਿਕਲਦਾ, ਵਾਧਾ ਨਿਕਲਦਾ। ਹੁਣ ਜਿਹੜੇ ਮੇਰੇ ਵਰਗੇ ਨਿੰਦਕ ਸਨ, ਜਿਹੜੇ ਚੁਗਲੀਆਂ ਲਾਉਣ ਵਾਲੇ ਸਨ, ਫਿਰ ਉਹਨਾਂ ਦਾ ਜਿਹੜਾ ਮੂੰਹ ਸ਼ਰਮਿੰਦਾ ਹੋ ਗਿਆ ਵੀ ਇਹ ਕੀ ਹੋਇਆ। ਸਤਿਗੁਰੂ ਨਾਨਕ ਜੀ ਧਨ ਘਰ ਲੈ ਕੇ ਆਏ, ਨਿੰਦਕਾਂ ਦਾ ਮੂੰਹ ਸ਼ਰਮਿੰਦਾ ਕਰਕੇ ਜਦੋਂ ਕਿਸੇ ਦਾ ਜ਼ੋਰ ਨਾ ਚੱਲਿਆ ਤਾਂ ਉਹ ਮਨੋਂ ਸੜ ਗਏ। ਜਿਵੇਂ ਸੂਰਜ ਦੇ ਸਾਹਮਣੇ ਟਟਹਿਣੇ ਦੀ ਪੇਸ਼ ਨਹੀਂ ਨਾ ਜਾਂਦੀ, ਸੂਰਜ ਦੇ ਸਾਹਮਣੇ ਹੁਣ ਦੀਵਾ ਜਗਾ ਦਿਓ ਤਾਂ ਕੀ ਦੀਵੇ ਦਾ ਕੀ ਮਾਇਨਾ ਰਖਾਉਂਦਾ ਹੈ, ਟਟਹਿਣਾ ਜੁਗਨੂ ਦੀ ਕੀ ਪਾਇਆ ਸੂਰਜ ਦੇ ਅੱਗੇ। ਕਹਿੰਦੇ ਜਿਵੇਂ ਭਾਈ ਸੂਰਜ ਦੇ ਸਾਹਮਣੇ ਟਟਹਿਣੇ ਦੀ ਜੁਗਨੂ ਦੀ ਕੋਈ ਪੇਸ਼ ਨਹੀਂ ਜਾਂਦੀ, ਬਸ ਇਸੇ ਤਰ੍ਹਾਂ ਜਿਹੜੇ ਸਨ ਨਿੰਦਕ, ਉਹਨਾਂ ਦੀ ਕੋਈ ਪੇਸ਼ ਨਹੀਂ ਜਾ ਰਹੀ ਸੀ। ਚੋਰਾਂ ਨੂੰ ਚਾਂਦਨੀ ਕਦੋਂ ਚੰਗੀ ਲੱਗਦੀ ਹੈ? ਹੁਣ ਜਿਹੜੇ ਚੋਰੀਆਂ ਕਰਨ ਵਾਲੇ ਆ ਭਾਈ, ਉਹਨਾਂ ਨੂੰ ਤਾਂ ਹਨੇਰੀਆਂ ਰਾਤਾਂ ਹੀ ਚੰਗੀਆਂ ਲੱਗਦੀਆਂ ਨੇ। ਉਹਨਾਂ ਨੂੰ ਕਦੇ ਵੀ ਕਦੇ ਵੀ ਉਹਨਾਂ ਨੂੰ ਚਾਨਣੀ ਰਾਤ ਚੰਗੀ ਨਹੀਂ ਲੱਗਦੀ। ਕਹਿੰਦੇ ਜਿਨ੍ਹਾਂ ਦੀ ਪੇਸ਼ ਨਹੀਂ ਜਾਂਦੀ, ਉਹ ਭਰੇ ਹੋਏ ਹਿਰਦੇ ਨਾਲ ਝੂਰਦੇ ਰਹਿੰਦੇ ਸਨ। ਉਹ ਬਹਾਨੇ ਬਹਾਨੇ ਲੱਭਦੇ ਸਨ, ਕੋਈ ਬਹਾਨਾ ਮਿਲੇ ਤੇ ਆਪਾਂ ਨਾਨਕ ਤੋਂ ਮੋਦੀ ਖਾਨਾ ਛਡਾ ਲਈਏ। ਉਹਨਾਂ ਨੂੰ ਹੈਰਾਨੀ ਹੋਈ ਕਿ ਉਲਟਾ ਗੁਰੂ ਜੀ ਦਾ ਬਕਾਇਆ ਵੱਧਦਾ ਹੈ। ਹੁਣ ਤਿੰਨ ਵਾਰ ਹਿਸਾਬ ਹੋ ਗਿਆ, ਤਿੰਨੇ ਵਾਰ ਮੇਰੇ ਸਤਿਗੁਰੂ ਦਾ ਬਕਾਇਆ ਵਧਿਆ। ਤੇ ਜਿਹੜੇ ਚੁਗਲੀਆਂ ਕਰਨ ਵਾਲੇ ਸਨ, ਜਿਹੜੇ ਸੋਚਦੇ ਸਨ ਵੀ ਧਨ ਘਟਣਾ ਹੈ, ਉਹਨਾਂ ਨੂੰ ਹੈਰਾਨੀ ਹੁੰਦੀ ਹੈ ਵੀ ਇਹ ਕੀ ਹੋ ਰਿਹਾ।
ਜਦ ਕਿ ਪ੍ਰਗਟ ਤੌਰ ਤੇ ਰੋਜ਼ ਹੀ ਧਨ ਸਤਿਗੁਰੂ ਜੀ ਗਰੀਬਾਂ ਨੂੰ ਵੰਡ ਰਹੇ ਸਨ। ਹੁਣ ਉਹਨਾਂ ਦੇ ਸਾਹਮਣੇ ਤਾਂ ਉਹਨਾਂ ਨੂੰ ਲੱਗਦਾ ਸੀ ਵੀ ਧਨ ਗਰੀਬਾਂ ਨੂੰ ਵੰਡ ਰਹੇ ਨੇ, ਮੰਗਤਿਆਂ ਨੂੰ ਦੇ ਰਹੇ ਨੇ, ਲੋੜਵੰਦਾਂ ਨੂੰ ਦੇ ਰਹੇ ਨੇ ਬਿਨਾਂ ਕੋਈ ਪੈਸਾ ਲਏ ਤੋਂ। ਪਰ ਜਦੋਂ ਹਿਸਾਬ ਹੁੰਦਾ, ਬਕਾਇਆ ਧਨ ਸਤਿਗੁਰੂ ਦਾ ਵੱਧਦਾ। ਬੜੇ ਹੈਰਾਨ ਹੁੰਦੇ ਨੇ ਵੀ ਸਾਡੀਆਂ ਅੱਖਾਂ ਦੇ ਸਾਹਮਣੇ ਇਹ ਸਾਰਾ ਕੁਝ ਹੁੰਦਾ, ਪਰ ਬਕਾਇਆ ਫਿਰ ਵੀ ਇਹਦਾ ਨਿਕਲਦਾ। ਉਸੇ ਵੇਲੇ ਉਹਨਾਂ ਗੁਰੂ ਜੀ ਦੀ ਦਸ਼ਾ ਚੰਨ ਵਰਗੀ ਸੀ ਉਸ ਸਮੇਂ, ਧੰਨ ਗੁਰੂ ਨਾਨਕ ਦੇਵ ਮਹਾਰਾਜ, ਜਿਨ੍ਹਾਂ ਦੀ ਕੀਰਤੀ ਭਾਵ ਕਿ ਜਸ ਰੂਪੀ ਚਾਨਣੀ ਸੋਹਣੀ ਤਰ੍ਹਾਂ ਫੈਲ ਗਈ ਸੀ, ਜਿਸ ਨੂੰ ਮਿੱਤਰ ਰੂਪੀ ਚਕੋਰ ਮੰਨਣਾ ਪਸੰਦ ਕਰਦੇ ਸਨ। ਕੋਈ ਮਨੁੱਖ ਤਾਂ ਆਪ ਜੀ ਦੀ ਨਿੰਦਾ ਕਰਦੇ, ਪਰ ਕੋਈ ਪ੍ਰਸ਼ੰਸਾ ਕਰਨ ਵਾਲੇ ਵੀ ਸੀ, ਕਿਉਂਕਿ ਸਾਰੇ ਨਿੰਦਿਆ ਕਰਨ ਵਾਲੇ ਤਾਂ ਹੁੰਦੇ ਨਹੀਂ, ਕੋਈ ਪ੍ਰਸ਼ੰਸਾ ਕਰਨ ਵਾਲੇ ਵੀ ਸਨ। ਪਰੰਤੂ ਸਤਿਗੁਰੂ ਜੀ ਸਭਨਾਂ ਨਾਲ ਇੱਕੋ ਰੰਗ ਵਿੱਚ ਅਟੰਕ ਰਹਿੰਦੇ। ਜੇ ਕੋਈ ਨਿੰਦਿਆ ਵਾਲਾ, ਸਤਿਗੁਰੂ ਨੂੰ ਪਤਾ ਹੈ ਵੀ ਇਹ ਨਿੰਦਕ ਹੈ, ਕਦੇ ਨਿੰਦਕ ਦੇ ਨਾਲ ਮਾੜਾ ਵਿਹਾਰ ਨਹੀਂ ਕੀਤਾ। ਨਿੰਦਕ ਆ ਗਿਆ, ਪ੍ਰਸ਼ੰਸਾ ਕਰਨ ਵਾਲਾ ਆ ਗਿਆ, ਇਹ ਸੁਭਾਅ ਸੀ ਮੇਰੇ ਸਤਿਗੁਰੂ ਦਾ। ਅੱਜ ਵੀ ਹੈ, ਅੱਜ ਵੀ ਕੋਈ ਨਿੰਦਕ ਬਹੁਤ ਨੇ, ਪ੍ਰਸ਼ੰਸਾ ਕਰਨ ਵਾਲੇ ਬਹੁਤ ਨੇ, ਪਰ ਜਿਹੜਾ ਇਸ ਘਰ ਵਿੱਚ ਆ ਗਿਆ, ਉਹ ਕੁਛ ਨਾ ਕੁਛ ਇੱਥੇ ਝੋਲੀ ਭਰ ਕੇ ਹੀ ਜਾਵੇਗਾ। ਉਹਦੇ ਨਾਲ ਇਹ ਭੇਦਭਾਵ ਨਹੀਂ ਹੋਣਾ ਕਿ ਇਹ ਨਿੰਦਕ ਹੈ, ਇਹ ਪ੍ਰਸ਼ੰਸਾ ਕਰਨ ਵਾਲਾ। ਕਹਿੰਦੇ ਮੇਰੇ ਸਤਿਗੁਰੂ ਜੀ ਸਾਰਿਆਂ ਦੇ ਨਾਲ ਇੱਕੋ ਜਿਹਾ ਵਰਤਾਰਾ ਕਰਦੇ। ਉਹਨਾਂ ਦੇ ਗੂੜ੍ਹ ਗਿਆਨ ਦਾ ਲੋਕੀ ਭੇਦ ਨਹੀਂ ਸਨ ਜਾਣ ਸਕਦੇ। ਸੂਰਜ ਦੇ ਵਾਂਗ ਅਗਿਆਨਤਾ ਦੇ ਹਨੇਰੇ ਨੂੰ ਨਾਸ ਕਰ ਦਿੰਦੇ ਸਨ। ਕਹਿੰਦੇ ਇੱਕ ਦਿਨ ਕੁਝ ਹੋਰ ਸਿੱਖਾਂ ਨੇ ਸ੍ਰੀ ਗੁਰੂ ਅੰਗਦ ਦੇਵ ਨੂੰ ਪ੍ਰੇਮ ਸਹਿਤ ਪ੍ਰਸੰਨ ਕੀਤਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦਾ, ਉਹ ਤਾਂ ਸਾਰਿਆਂ ਦਾ ਭਲਾ ਕਰਦੇ ਸਨ, ਤਾਂ ਉਹ ਲੋਕ ਨਿੰਦਕ ਉਹਨਾਂ ਨਾਲ ਬੁਰਾ ਕਿਉਂ ਕਮਾ ਰਹੇ ਸਨ? ਉਸ ਕਿਸੇ ਨੇ ਪ੍ਰਸ਼ਨ ਕਰ ਦਿੱਤਾ, ਜਦੋਂ ਸਾਰੇ ਸਿੱਖ ਬੈਠੇ ਸੁਣਦੇ ਸੀ ਨਾ, ਜਿਵੇਂ ਤੁਸੀਂ ਬੜੇ ਪ੍ਰੇਮ ਨਾਲ ਸੁਣਦੇ ਹੋ, ਜਦੋਂ ਭਾਈ ਬਾਲਾ ਜੀ ਕਥਾ ਕਹਿ ਰਹੇ ਨੇ, ਮੋਖਾ ਪੈੜਾ ਲਿਖ ਰਿਹਾ ਹੈ, ਮੇਰੇ ਸਤਿਗੁਰੂ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਬਿਰਾਜਮਾਨ ਨੇ, ਉਹ ਸੁਣ ਰਹੇ ਨੇ। ਹੁਣ ਜਦੋਂ ਇਹ ਸਵਾਲ ਆਇਆ ਵੀ ਸਤਿਗੁਰੂ ਦੇ ਨਾਲ ਨਿੰਦਕ ਜਿਹੜੇ ਬੜਾ ਸਾੜਾ ਕਰਦੇ ਸਨ, ਪਰ ਮੇਰੇ ਸਤਿਗੁਰੂ ਨਿੰਦਕਾਂ ਨਾਲ ਪ੍ਰਸ਼ੰਸਾ ਕਰਨ ਵਾਲਿਆਂ ਨਾਲ ਇੱਕੋ ਜਿਹਾ ਵਿਹਾਰ ਕਰਦੇ ਸਨ, ਤਾਂ ਵਿੱਚੋਂ ਕਿਸੇ ਸਿੱਖ ਨੇ ਉੱਠ ਕੇ ਸਵਾਲ ਕਰ ਦਿੱਤਾ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ। ਕਹਿੰਦੇ ਵੀ ਇਹ ਦੱਸੋ ਮਹਾਰਾਜ ਵੀ ਧੰਨ ਗੁਰੂ ਨਾਨਕ ਦੇਵ ਜੀ ਤਾਂ ਸਭਨਾਂ ਦਾ ਭਲਾ ਕਰਦੇ ਸਨ, ਤਾਂ ਉਹ ਲੋਕ ਨਿੰਦਕ ਜਿਹੜੇ ਸਨ, ਉਹਨਾਂ ਦੇ ਨਾਲ ਬੁਰਾ ਕਿਉਂ ਕਮਾਉਂਦੇ ਸਨ ਜੀ? ਬੋਲਣਾ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।